ਸੋ ਸਾਡੇ ਆਮ ਲੋਕਾਂ ਨੂੰ ਸਾਨੂੰ ਲੱਗਦਾ ਕਿ ਅਣਗੌਲਿਆ ਕੀਤਾ ਜਾ ਰਿਹਾ, ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਸੋ ਲੋਕਾਂ ਦਾ ਲੱਖਾਂ ਹੀ ਰੁਪਈਆ, ਕਰੋੜਾਂ ਹੀ ਰੁਪਈਆ ਸਹਿਕਾਰਤਾ ਬੈਂਕ, ਜਿਹੜਾ ਕੋਆਪਰੇਟਿਵ ਬੈਂਕ ਹੈ ਸਿਆਲਬੇ ਵਾਲਾ, ਉਹ ਨਿਘਾਰ ਚੁੱਕਾ ਹੈ। ਸੋ ਇਹ ਉੱਪਰਲਾ ਜਿਹੜਾ ਉਹਨਾਂ ਦਾ ਡਿਪਾਰਟਮੈਂਟ ਹੈ, ਉਹਦੀ ਘਾਟ ਹੈ ਕਿ ਉਹਨਾਂ ਨੇ ਆਪਣੇ ਡਿਪਾਰਟਮੈਂਟ 'ਤੇ ਕਿਉਂ ਨਹੀਂ ਨਿਗਰਾਨੀ ਰੱਖੀ? ਆਪਣੇ ਜਿਹੜੇ ਇਹ ਸਹਿਕਾਰਤਾ ਬੈਂਕਾਂ ਵਿੱਚ ਮੈਨੇਜਰ ਲਾਏ ਹੋਏ ਨੇ, ਉਹਨਾਂ 'ਤੇ ਕਿਉਂ ਨਹੀਂ ਜਾਂਚ ਰੱਖੀ ਆਪਣੀ, ਜਦੋਂ ਕਿ ਉਸ ਮੈਨੇਜਰ ਨੇ ਅੱਜ ਤੱਕ ਮੇਰੇ ਖਿਆਲ ਕੱਚੀਆਂ ਐਂਟਰੀਆਂ ਪਾਈਆਂ ਨੇ ਰਜਿਸਟਰ 'ਤੇ, ਜਿਹੜਾ ਕਿ ਇਹ ਆਨਲਾਈਨ ਸਿਸਟਮ ਹੋ ਚੁੱਕਾ ਸਰਕਾਰ ਵੱਲੋਂ। ਫਿਰ ਇਹਦਾ ਮਤਲਬ ਕੀ ਸਮਝੀਏ? ਮੇਰੇ ਘਰ ਦੇ ਵਿੱਚ ਕੋਈ ਉਨੀ ਕੁਤਾਹੀ ਹੁੰਦੀ ਹੋਵੇ ਕਿ ਮੈਨੂੰ ਨਾ ਪਤਾ ਹੋਵੇ? ਸਾਰਾ ਕੁਝ ਪਤਾ ਹੁੰਦਾ। ਸੋ ਇਸ ਵਾਸਤੇ ਮੈਂ ਅਫਸਰਸ਼ਾਹੀ ਦੀ ਵੀ ਇਹ ਇੱਕ ਨਾਕਾਮੀ ਸਮਝਦਾ ਹਾਂ, ਜਿਨ੍ਹਾਂ ਨੇ ਅੱਖਾਂ ਬੰਦ ਕਰਕੇ ਬਸ ਆਪਣੇ ਦਫ਼ਤਰ 'ਚ ਬੈਠੇ ਨੇ ਏਸੀ ਵਾਲਿਆਂ 'ਚ।
ਤੁਹਾਡਾ ਜਾਇਜ਼ ਕੰਮ ਹੈ ਤਾਂ ਤੁਸੀਂ ਆ ਕੇ ਦੱਸੋ, ਪਰ ਤੁਹਾਨੂੰ ਪੱਕੇ ਪੈਰੀ ਖੜਨਾ ਪਵੇਗਾ ਜ਼ਰੂਰ। ਇਸ ਦੇ ਪ੍ਰਤੀ ਵੀ ਨਾਲ ਹੀ ਜੋ ਬੈਂਕ ਤੋਂ ਮੈਨੇਜਮੈਂਟ ਹੈ, ਉਹ ਵੀ ਇੱਥੇ ਪਹੁੰਚ ਚੁੱਕੀ ਹੈ ਤੇ ਸਾਡੇ ਸੁਨੀਲ ਕੁਮਾਰ ਜੀ ਜੋ ਐਸ ਐਚ ਓ ਨੇ, ਉਹ ਉਹ ਵੀ ਇੱਥੇ ਪਹੁੰਚੇ ਨੇ ਉਹਨਾਂ ਦੇ ਨਾਲ। ਸੋ ਜਿਹੜੀਆਂ ਅਗਲੀਆਂ ਵਿਚਾਰਾਂ ਨੇ, ਉਹ ਅਸੀਂ ਕਰਦੇ ਹਾਂ ਬਾਅਦ ਦੇ ਵਿੱਚ। ਸੋ ਮੈਂ ਹੁਣ ਬੇਨਤੀ ਹੈ ਸੁਖਦੇਵ ਸਿੰਘ ਜੀ ਸੁੱਖਾ ਕੰਸਾਲਾ, ਕੁਝ ਸਮੇਂ ਦੇ ਵਿੱਚ ਹੀ ਆਪਾਂ ਜੋ ਅਗਲਾ ਪ੍ਰੋਗਰਾਮ ਹੈ ਅਲੀਕ।
ਸਭ ਤੋਂ ਪਹਿਲਾਂ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਦੇ ਵਿੱਚ ਸਾਰੀ ਸੰਗਤ ਪਹੁੰਚੀ ਹੈ। ਸੋ ਗੁਰੂ ਦੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਇੱਕ ਗੁੰਝਲਦਾਰ ਮਸਲਾ ਸੀ, ਪਰੰਤੂ ਆਪਾਂ ਨੂੰ ਅੱਜ ਇਕੱਠੇ ਹੋਣ ਦੀ ਲੋੜ ਨਹੀਂ ਸੀ ਜੇਕਰ ਪ੍ਰਸ਼ਾਸਨ ਤੇ ਸਰਕਾਰ ਇਸ ਵੱਲ ਧਿਆਨ ਦਿੰਦੀ। ਸੋ ਸਾਡੇ ਆਮ ਲੋਕਾਂ ਨੂੰ ਸਾਨੂੰ ਲੱਗਦਾ ਕਿ ਅਣਗੌਲਿਆ ਕੀਤਾ ਜਾ ਰਿਹਾ, ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਜਿਹੜੇ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਕਿ ਮੈਂ ਲੋਕਾਂ ਦੀ ਗੱਲ ਸੁਣਾਂਗਾ, ਆਮ ਲੋਕ ਹਾਂ ਮੈਂ, ਆਮ ਪਾਰਟੀ ਹੈ ਤੇ ਆਮ ਲੋਕਾਂ ਦੀ ਗੱਲ ਸੁਣਾਂਗਾ। ਸੋ ਲੋਕਾਂ ਦਾ ਲੱਖਾਂ ਹੀ ਰੁਪਈਆ, ਕਰੋੜਾਂ ਹੀ ਰੁਪਈਆ ਸਹਿਕਾਰਤਾ ਬੈਂਕ, ਜਿਹੜਾ ਕੋਆਪਰੇਟਿਵ ਬੈਂਕ ਹੈ ਸਿਆਲਬੇ ਵਾਲਾ, ਉਹ ਨਿਘਾਰ ਚੁੱਕਾ ਏ। ਸੋ ਇਹ ਉੱਪਰਲਾ ਜਿਹੜਾ ਉਹਨਾਂ ਦਾ ਡਿਪਾਰਟਮੈਂਟ ਹੈ, ਉਹਦੀ ਘਾਟ ਹੈ ਕਿ ਉਹਨਾਂ ਨੇ ਆਪਣੇ ਡਿਪਾਰਟਮੈਂਟ 'ਤੇ ਕਿਉਂ ਨਹੀਂ ਨਿਗਰਾਨੀ ਰੱਖੀ? ਆਪਣੇ ਜਿਹੜੇ ਇਹ ਸਹਿਕਾਰਤਾ ਬੈਂਕਾਂ ਵਿੱਚ ਮੈਨੇਜਰ ਲਾਏ ਹੋਏ ਨੇ, ਉਹਨਾਂ 'ਤੇ ਕਿਉਂ ਨਹੀਂ ਜਾਂਚ ਰੱਖੀ ਆਪਣੀ, ਜਦੋਂ ਕਿ ਉਸ ਮੈਨੇਜਰ ਨੇ ਅੱਜ ਤੱਕ ਮੇਰੇ ਖਿਆਲ ਕੱਚੀਆਂ ਐਂਟਰੀਆਂ ਪਾਈਆਂ ਨੇ ਰਜਿਸਟਰ 'ਤੇ, ਜਿਹੜਾ ਕਿ ਇਹ ਆਨਲਾਈਨ ਸਿਸਟਮ ਹੋ ਚੁੱਕਾ ਸਰਕਾਰ ਵੱਲੋਂ। ਫਿਰ ਇਹਦਾ ਮਤਲਬ ਕੀ ਸਮਝੀਏ? ਮੇਰੇ ਘਰ ਦੇ ਵਿੱਚ ਕੋਈ ਉਨੀ ਕੁਤਾਹੀ ਹੁੰਦੀ ਹੋਵੇ ਕਿ ਮੈਨੂੰ ਨਾ ਪਤਾ ਹੋਵੇ? ਸਾਰਾ ਕੁਝ ਪਤਾ ਹੁੰਦਾ। ਸੋ ਇਸ ਵਾਸਤੇ ਮੈਂ ਅਫਸਰਸ਼ਾਹੀ ਦੀ ਵੀ ਇਹ ਇੱਕ ਨਾਕਾਮੀ ਸਮਝਦਾ ਹਾਂ, ਜਿਨ੍ਹਾਂ ਨੇ ਅੱਖਾਂ ਬੰਦ ਕਰਕੇ ਬਸ ਆਪਣੇ ਦਫ਼ਤਰ 'ਚ ਬੈਠੇ ਨੇ ਏਸੀ ਵਾਲਿਆਂ 'ਚ, ਤੇ ਜਿਹੜੇ ਉਹਨਾਂ ਦੇ ਥੱਲੇ ਕੋਆਪਰੇਟਿਵ ਬੈਂਕ ਜਿਹੜੇ ਕਿ ਸਾਡੇ ਲੋਕਾਂ ਨਾਲ ਹੀ ਚੱਲ ਰਹੇ ਨੇ, ਸੋ ਸਾਡੇ ਲੋਕਾਂ ਨੇ ਬੈਂਕ ਖੜ੍ਹੇ ਕੀਤੇ ਨੇ, ਆਪਣੀ ਇੱਕ ਇੱਕ ਪੰਜੀ, ਇੱਕ ਇੱਕ ਪੈਸਾ ਜੋੜ ਕੇ ਅਸੀਂ ਆਪਣੀ ਕਿਰਤ ਕਮਾਈ ਦਾ ਇਹ ਸਹਿਕਾਰਤਾ ਕੋਆਪਰੇਟਿਵ ਬੈਂਕ ਅਸੀਂ ਸ਼ੁਰੂ ਖੜ੍ਹੇ ਕੀਤੇ ਨੇ। ਸੋ ਇਹਨਾਂ ਨੂੰ ਉੱਪਰ ਚੱਕ ਚੱਕ ਕੇ ਲੈ ਕੇ ਆਏ ਨੇ। ਜੇ ਅਸੀਂ ਲੋਕ ਇਹਨਾਂ ਬੈਂਕਾਂ ਤੋਂ ਪੈਸਾ ਇਹਨਾਂ ਪਰ ਜਮ੍ਹਾਂ ਵੀ ਕਰਾਉਂਦੇ ਹਾਂ, ਸੋ ਇਹਨਾਂ ਤੋਂ ਕੁਝ ਅਸੀਂ ਲੈਣ ਦੇਣ ਵੀ ਕਰਦੇ ਹਾਂ, ਖਾਦ ਵਗੈਰਾ ਵੀ ਚੱਕਦੇ ਹਾਂ। ਸੋ ਇਹ ਨਾ ਸਮਝਣਾ ਕਿ ਇਹ ਲੋਕਾਂ ਨੂੰ ਸਰਕਾਰ ਨੇ ਨੌਕਰੀ ਦਿੱਤੀ ਹੈ, ਇਹ ਸਾਡੇ ਕਾਰਨ ਹੈ। ਜਿੱਦਣ ਇਹ ਬੈਂਕ ਖੜ੍ਹ ਗਏ, ਅਸੀਂ ਲੋਕ ਇਹਨਾਂ ਤੋਂ ਮੂੰਹ ਮੋੜ ਗਏ। ਸੋ ਇਹ ਸਾਰੇ ਮੁਲਾਜ਼ਮ ਭਾਵੇਂ ਛੋਟੇ ਨੇ ਭਾਵੇਂ ਵੱਡੇ ਨੇ। ਸੋ ਮੈਂ ਬਿਲਕੁਲ ਇਹ ਗੱਲ ਦੀ ਪੁਰਜੋਰ ਅਪੀਲ ਕਰਦਾ, ਤਾੜਨਾ ਵੀ ਕਰਦਾ ਏ ਕਿ ਉਹ ਦਿਨ ਦੂਰ ਨਹੀਂ, ਇਹ ਮੁਲਾਜ਼ਮ ਆਪਣੇ ਝੋਲੇ ਚੱਕ ਕੇ ਫਿਰ ਘਰਾਂ ਬੈਠੇ ਹੋਣਗੇ, ਨੌਕਰੀ ਕਰਨਗੇ ਕਿੱਥੇ ਫਿਰ? ਫਿਰ ਇਹਨਾਂ ਨੂੰ ਧਰਨੇ ਲਾਉਣੇ ਪੈਣਗੇ। ਅੱਜ ਅਸੀਂ ਲੋਕ, ਸਾਡੇ ਲੋਕ ਜਿਹੜੇ ਆਮ ਲੋਕ ਨੇ, ਉਹ ਧਰਨੇ ਲਾ ਰਹੇ ਨੇ, ਸੜਕਾਂ ਤੇ ਬੈਠ ਰਹੇ ਨੇ, ਰੋ ਰਹੇ ਨੇ। ਕਿੰਨੇ।
ਸਾਡੇ ਦਰਮਿਆਨ ਜਿੱਥੇ ਅੱਜ ਦੀ ਆਪਾਂ ਇਕੱਤਰਤਾ ਰੱਖੀ ਹੈ, ਇਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੋਂ ਜ਼ਿਲ੍ਹਾ ਪ੍ਰਧਾਨ ਕਿਰਪਾਲ ਸਿੰਘ ਜੀ ਸਿਆਊ, ਸੂਬਾ ਸਕੱਤਰ ਪਰਮਦੀਪ ਸਿੰਘ ਬੈਦਵਾਨ, ਲਖਵਿੰਦਰ ਸਿੰਘ ਕਰਾਲਾ, ਗੁਰਪ੍ਰੀਤ ਸਿੰਘ ਪਲੇਹੜੀ ਉਹ ਵੀ ਪਹੁੰਚ ਰਹੇ ਨੇ। ਸੋ ਤੁਹਾਡੇ ਨਾਲ ਸਭ ਦੀ ਹਮਦਰਦੀ, ਪਿਆਰ ਜੋ ਸਾਰਿਆਂ ਦਾ ਮਿਸ਼ਨ ਦੇ ਨਾਲ ਜੁੜਿਆ ਹੋਇਆ ਹੈ, ਤੇ ਤੁਹਾਡੇ ਹੱਕਾਂ ਦੇ ਲਈ ਹਮੇਸ਼ਾ ਤਤਪਰ ਹਾਂ। ਅਸੀਂ ਤਾਂ ਸ਼ੁਰੂ ਤੋਂ ਹੀ ਇਹ ਬੇਨਤੀਆਂ ਕਰਦੇ ਹਾਂ ਕਿ ਅੱਜ ਆਪਾਂ ਨੇ ਬਦਲਾਅ ਵੀ ਦੇਖ ਲਿਆ ਏ, ਸਾਰੇ ਲੀਡਰਾਂ ਨੂੰ ਦੇਖ ਚੁੱਕੇ ਹਾਂ, ਪਾਰਟੀਆਂ ਨੂੰ ਦੇਖ ਚੁੱਕੇ ਹਾਂ। ਭਾਵੇਂ ਤੁਸੀਂ ਜਿੱਥੇ ਮਰਜ਼ੀ ਜੁੜੇ ਹੋ, ਤੁਹਾਡਾ ਹੱਕ ਹੈ, ਅਧਿਕਾਰ ਹੈ, ਪਰ ਉਸ ਤੋਂ ਉੱਪਰ ਉੱਠ ਕੇ ਇਲਾਕੇ ਦੇ ਵਿੱਚ ਆਪਾਂ ਮਿਸ਼ਨ ਦੇ ਨਾਲ ਜੁੜ ਕੇ ਇੱਕ ਇਕੱਤਰਤਾ ਦੇ ਨਾਲ ਇਕੱਠ ਕਰੀਏ। ਕੋਈ ਅਸੀਂ ਨਿੱਜੀ ਫਾਇਦਾ ਨਹੀਂ ਲੈਣਾ, ਕੋਈ ਇਹ ਚੋਣਾਂ ਲੜਨ ਲਈ ਨਹੀਂ, ਇਹ ਤਾਂ ਜਿਹੜੇ ਆਪਣੇ ਇਲਾਕੇ ਦੇ ਮੁੱਦੇ ਨੇ, ਮਸਲੇ ਨੇ, ਜਿਵੇਂ ਹੋਰ ਜ਼ਿਲ੍ਹਿਆਂ ਦੇ ਵਿੱਚ ਲੋਕ ਇਕੱਤਰ ਹੋ ਕੇ ਉਠਾਉਂਦੇ ਨੇ, ਘੱਟੋ ਘੱਟ ਜਿਹੜੀ ਮੁਸ਼ਕਲ ਆਉਂਦੀ ਹੈ ਜਦੋਂ ਤੁਸੀਂ ਦੱਸੋਗੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ ਕਿ ਆਪਾਂ ਰਲ ਮਿਲ ਕੇ ਇਕੱਲੇ ਜਿਵੇਂ ਇਹ ਮਸਲਾ ਸੀ ਨਾ ਤੁਸੀਂ ਕਰ ਸਕਦੇ ਸੀ ਨਾ ਅਸੀਂ ਇਕੱਲੇ, ਭਾਵੇਂ ਇੱਕ ਬਿਆਨ ਲਾਈ ਜਾਈਏ ਉਸ ਦੇ ਨਾਲ ਕੁਝ ਨਹੀਂ ਹੋਣਾ। ਜਿਵੇਂ ਅੱਜ ਤੁਹਾਡਾ ਇਕੱਠ ਹੋਇਆ, ਇਕੱਤਰਤਾ ਹੋਈ ਹੈ, ਇਸ ਦੇ ਨਾਲ ਹੀ ਮਸਲੇ ਹੱਲ ਹੁੰਦੇ ਨੇ।
ਬਹੁਤ ਹੀ ਸਤਿਕਾਰਯੋਗ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਨੂੰ ਪਤਾ ਹੀ ਹੈ ਅੱਜ ਆਪਾਂ ਕਿਸ ਮਕਸਦ ਲਈ ਇੱਥੇ ਇਕੱਤਰਤਾ ਕੀਤੀ ਹੈ। ਅਤੇ ਜਿਹੜਾ ਆਪਣੇ ਕੋਆਪਰੇਟਿਵ ਬੈਂਕ ਸਿਆਲ ਵਿੱਚ ਜਿਹੜਾ ਘੁਟਾਲਾ ਹੋਇਆ, ਉਹ ਕ- ਕਮ ਸੇ ਕਮ ਪੰਜ ਛੇ ਮਹੀਨੇ ਹੋ ਗਏ ਉਸ ਚੀਜ਼ ਨੂੰ, ਲੇਕਿਨ ਅੱਜ ਤੱਕ ਕੋਈ ਵੀ ਕਾਰਵਾਈ ਉਹਦੇ 'ਤੇ ਨਹੀਂ ਹੋਈ। ਅਸੀਂ ਜਾ ਕੇ ਐਮ ਡੀ ਸਾਹਿਬ ਨੂੰ ਵੀ ਚੰਡੀਗੜ੍ਹ ਮਿਲ ਕੇ ਆਏ ਸੀ ਚੌ- ਚੌਂਤੀ ਸੈਕਟਰ, ਉਦੋਂ ਵੀ ਉਹਨਾਂ ਨੇ ਕਿਹਾ ਵੀ ਹਾਂ ਛੇਤੀ ਹੋਊਗਾ, ਲੇਕਿਨ ਉਹਨਾਂ ਨੇ ਆਪਣੇ ਅਫਸਰ ਬੁਲਾਏ, ਉਹਨਾਂ ਨੂੰ ਕਿਹਾ ਵੀ ਕਰਦੇ ਕਿਉਂ ਨਹੀਂ ਕੁਛ, ਵੀ ਜਿਹੜੇ ਬੰਦੇ ਫੜੇ ਹੈ ਜਾਂ ਉਹਨਾਂ ਦੀਆਂ ਜਿਹੜੀਆਂ ਪ੍ਰੋਪਰਟੀਆਂ ਉਹ ਹੁਣ ਤੱਕ ਜ਼ਬਤ ਕਿਉਂ ਨਹੀਂ ਕੀਤੀਆਂ ਗਈਆਂ।
ਲੇਕਿਨ ਕਾਰਵਾਈ ਉੱਥੇ ਦੀ ਉੱਥੇ ਖੜ੍ਹੀ ਹੈ, ਉਹਦੇ 'ਤੇ ਅੱਗੇ ਕੋਈ ਅਮਲ ਨਹੀਂ ਹੋਇਆ। ਲੇਕਿਨ ਇਹ ਜਿਹੜਾ ਕੰਮ ਆਪਾਂ ਅੱਜ ਆਪਾਂ ਨੂੰ ਇਹ ਇਕੱਤਰਤਾ ਅੱਜ ਕਰਨੀ ਪਈ ਹੈ ਇਸ ਸੰਬੰਧ ਦੇ ਵਿੱਚ, ਇਹ ਇਸ ਕਰਕੇ ਹੀ ਕਰਨੀ ਪਈ, ਜੇ ਉਹਨਾਂ ਨੇ ਇਹ ਕੰਮ ਕਰਿਆ ਹੁੰਦਾ ਤਾਂ ਸ਼ਾਇਦ ਆਪਾਂ ਨੂੰ ਅੱਜ ਇੱਥੇ ਨਾ ਬੈਠਣਾ ਪੈਂਦਾ। ਸੋ ਹਰ ਕੰਮ ਸਰਕਾਰ ਦਾ ਇਹ ਹੋ ਗਿਆ ਵੀ ਜਦੋਂ ਤੱਕ ਤੁਸੀਂ ਆਪ ਨਹੀਂ ਕੁਛ ਕਰਦੇ, ਸਰਕਾਰ ਨੇ ਅੱਖਾਂ ਮੀਚੀਆਂ ਹੋਈਆਂ, ਕੰਨਾਂ ਤੋਂ ਬੋਲੀ ਨਹੀਂ ਆਇਆ। ਸੋ ਇਸ ਕਰਕੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹਨਾਂ ਨੂੰ ਵਿਚਾਰਨ ਲਈ ਇਹ ਅੱਜ ਦਾ ਜਿਹੜਾ ਆਪਾਂ ਇਕੱਤਰਤਾ ਕਰੀ ਹੈ। ਸੋ ਬੇਨਤੀ ਹੈ ਆਪਾਂ ਸਾਰੇ ਇਸੇ ਤਰ੍ਹਾਂ ਅੱਗੇ ਵਾਸਤੇ ਵੀ ਕੋਈ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ, ਕੋਈ ਜ਼ਿਆਦਤੀ ਹੁੰਦੀ ਹੈ, ਆਪਾਂ ਇਸੇ ਤਰ੍ਹਾਂ ਇਕੱਠੇ ਹੋਈਏ। ਇਹਦੇ ਨਾਲ ਕੋਈ ਇਹ ਨਾ ਹੋਵੇ ਵੀ ਉਹ ਫਲਾਣੇ ਦੀ ਉਹਦੇ ਨਾਲ ਬਣਦੀ ਨਹੀਂ ਜਾਂ ਨਹੀਂ ਬਣਦੀ, ਆਪਣੀ ਚਾਹੇ ਕਿਸੇ ਨਾਲ ਬਣਦੀ ਹੈ ਚਾਹੇ ਨਹੀਂ ਬਣਦੀ, ਜਿਹੜਾ ਕਿਸੇ ਨਾਲ ਧੱਕਾ ਹੁੰਦਾ ਉਹ ਧੱਕੇ ਦੇ ਖਿਲਾਫ ਆਪਾਂ ਉੱਠ ਕੇ ਖੜ੍ਹੇ ਹੋਈਏ। ਜੇ ਆਪਾਂ ਉੱਠ ਕੇ ਨਹੀਂ ਖੜ੍ਹੇ ਹੁੰਦੇ ਤਾਂ ਇਹ ਜਿਹੜਾ ਆਉਣ ਵਾਲਾ ਟਾਈਮ ਹੈ, ਇਹ ਤੁਹਾਡੇ ਲਈ ਹੋਰ ਵੀ ਮਾੜਾ ਹੋਣਾ। ਕਿਉਂ ਆਪਣਾ ਜਿਹੜਾ ਏਰੀਆ ਹੈ, ਇਹਦੇ 'ਚ ਜਿਹੜੀਆਂ ਹੁਣ ਅੱਗੇ ਜ਼ਮੀਨਾਂ ਵਿਕ ਰਹੀਆਂ, ਸਾਰੇ ਅਮੀਰ ਬੰਦੇ ਜ਼ਮੀਨਾਂ ਖਰੀਦ ਰਹੇ ਹੈ, ਕੋਈ ਗਰੀਬ ਨਹੀਂ ਖਰੀਦ ਰਿਹਾ। ਸੋ ਉਹ ਵੀ ਤੁਹਾਡੇ ਨਾਲ ਆਉਣ ਵਾਲੇ ਟਾਈਮਾਂ 'ਚ ਧੱਕਾ ਹੋਣਾ ਪਿੰਡਾਂ 'ਚ, ਖਾਸ ਕਰਕੇ ਜਿਹੜੇ ਛੋਟੇ ਜ਼ਿਮੀਂਦਾਰ ਹੈ, ਜੇ ਉਹ ਨਹੀਂ ਉੱਠ ਕੇ ਤੁਰਨਗੇ। ਆਪਾਂ ਤਾਂਸ ਪਰ ਬੈਠੇ ਰਹਿੰਦੇ ਹਾਂ ਵੀ ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਜਿੱਥੇ ਤਾਂਸ ਖੇਡਦੇ ਆ ਉੱਥੇ ਪੰਜਾਹ ਪੰਜਾਹ ਬੰਦੇ ਬੈਠੇ ਆ, ਸੱਤਰ ਸੱਤਰ ਬੰਦੇ ਬੈਠੇ ਆ, ਲੇਕਿਨ ਆਪਣੇ ਲਈ ਨਹੀਂ ਉੱਠਦੇ। ਜਦੋਂ ਤੱਕ ਤੁਸੀਂ ਆਪਣੇ ਲਈ ਨਹੀਂ ਉੱਠਦੇ, ਉਦੋਂ ਤੱਕ ਫਿਰ ਤੁਹਾਡੇ ਨਾਲ ਜਿਹੜਾ ਹੋਣਾ ਫਿਰ ਤਾਂਸ ਜੋਗੇ ਰਹਿ ਜਾਣਾ, ਪੱਲੇ ਕੁਛ ਨਹੀਂ ਪੈਣਾ। ਸੋ ਇਸ ਕਰਕੇ ਸਾਰਿਆਂ ਨੂੰ ਵੀ ਬੇਨਤੀ ਹੈ ਵੀ ਆਪਾਂ ਜਿਹੜੀ ਕੋਈ ਕਿਸੇ ਨਾਲ ਕੋਈ ਧੱਕਾ ਹੁੰਦਾ, ਕੋਈ ਸਰਕਾਰ ਵੱਲੋਂ ਹੁੰਦਾ, ਕੋਈ ਆਮ ਲੋਕਾਂ ਨਾਲ ਕੋਈ ਕੋਈ ਅਮੀਰ ਬੰਦਾ ਕਰਦਾ, ਤਾਂ ਆਪਾਂ ਉੱਠ ਕੇ ਖੜ੍ਹੇ ਹੋਈਏ ਉਸ ਬੰਦੇ ਦੇ ਹੱਕ 'ਚ, ਤਾਂ ਜੋ ਉਸ ਨੂੰ ਜਿਹੜੇ ਉਹਦੇ ਹੱਕ ਹੈ ਉਹ ਦਵਾਏ ਜਾਣ। ਸੋ ਇਸੇ।
ਕੋਈ ਸੱਤ ਅੱਠ ਮਹੀਨਿਆਂ ਤੋਂ ਮੈਨੂੰ ਇੱਧਰ ਵਾਧੂ ਚਾਰਜ ਮਿਲਿਆ ਸੀਗਾ ਐਮ ਡੀ ਦਾ, S C S Nagar Central Cooperative Bank 'ਚ। ਤੋ ਡੀ ਐਮ ਸਾਹਿਬ ਵੀ ਨਵੇਂ ਆਏ ਅਤੇ ਐਮ ਡੀ ਵੀ ਨਵੇਂ, ਅਤੇ ਅਸੀਂ ਆਉਂਦਿਆਂ ਹੀ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਜਿਹੜਾ ਫਰੋਡ ਚੱਲ ਰਿਹਾ ਸੀਗਾ ਲੰਬੇ ਸਮੇਂ ਤੋਂ, ਉਹ ਡਿਟੈਕਟ ਕੀਤਾ ਅਤੇ ਬੰਦੇ ਦੇ ਉੱਤੇ ਕਾਰਵਾਈ ਕੀਤੀ। ਇਸ ਤੋਂ ਪਹਿਲਾਂ ਵੀ ਜੋ ਸਾਡਾ ਟਰੈਕ ਰਿਕਾਰਡ ਰਿਹਾ, ਮੈਂ ਪਹਿਲਾਂ ਰੋਪੜ ਰਿਹਾ ਐਮ ਡੀ, ਅਤੇ ਉੱਥੇ ਵੀ ਮੇਰੇ ਚਾਰ ਪਰਚੇ ਸੀਗੇ ਫਰੋਡ ਦੇ ਕੇਸਾਂ ਦੇ। ਇੱਥੇ ਮੇਰੇ ਅੱਠ ਮਹੀਨਿਆਂ ਦੇ ਵਿੱਚ ਇਹ ਦੋ ਦੂਸਰਾ ਪਰਚਾ ਹੈ ਫਰੋਡ ਕੇਸ ਦਾ। ਮਤਲਬ ਹੁਣ ਜੋ ਕਾਰਵਾਈ ਹੈ, ਜੋ ਘਟਨਾ ਵਾਪਰੀ ਹੈ, ਜੋ ਸਾਡਾ ਬ੍ਰਾਂਚ ਮੈਨੇਜਰ ਨੇ ਜੋ ਗਲਤ ਕੰਮ ਕੀਤਾ, ਉਹ ਸਾਨੂੰ ਸਾਰਿਆਂ ਨੂੰ ਪਤਾ, ਆਪਾਂ ਸਾਰੇ ਐਗਰੀ ਕਰਦੇ ਹਾਂ ਵੀ ਗਲਤ ਕੰਮ ਹੋਇਆ। ਕੋਈ ਬਾਹਰਲਾ ਬੰਦਾ ਨਹੀਂ ਸੀ, ਕੋਈ ਕੋਈ ਬਾਹਰਲੇ ਸੂਬੇ ਦਾ ਬੰਦਾ ਨਹੀਂ ਸੀ, ਆਪਣੇ ਇੱਥੋਂ ਦਾ ਬੰਦਾ ਸੀ, ਆਪਣੇ ਮਾਜਰੀ ਦਾ ਰਹਿਣ ਵਾਲਾ ਬੰਦਾ ਸੀ। ਠੀਕ ਹੈ ਜੀ। ਉਹਨੇ ਵਿਸ਼ਵਾਸ ਤੋੜਿਆ, ਬੈਂਕ ਦਾ ਵਿਸ਼ਵਾਸ ਤੋੜਿਆ, ਉਹਨੇ ਆਮ ਲੋਕਾਂ ਦਾ ਵਿਸ਼ਵਾਸ ਤੋੜਿਆ।
ਉਸ ਤੋਂ ਬਾਅਦ ਜੋ ਕਾਨੂੰਨੀ ਪ੍ਰਕਿਰਿਆ ਹੈਗੀ ਹੈ, ਉਹਦੇ ਵਿੱਚ ਥੋੜ੍ਹਾ ਸਮਾਂ ਲੱਗਦਾ। ਸਮਾਂ ਕਿਵੇਂ ਲੱਗਦਾ? ਅਸੀਂ ਚੰਡੀਗੜ੍ਹ ਤੋਂ ਐਮ ਡੀ ਸਾਹਿਬ ਤੋਂ ਰਿਕੁਐਸਟ ਕਰਕੇ ਇੱਕ ਟੀਮ ਬਣਵਾਈ। ਉਸ ਟੀਮ ਨੇ ਇਨਕੁਆਇਰੀ ਕੀਤੀ, ਐਂਟਰੀਆਂ ਐਂਟਰੀਆਂ ਲੱਭੀਆਂ। ਤਿੰਨ ਚਾਰ ਬੰਦੇ, ਤਿੰਨ ਚਾਰ ਸੀਨੀਅਰ ਬੰਦੇ, assistant general manager, I T O, ਉਹਨਾਂ ਨੇ ਉਹਨਾਂ ਐਂਟਰੀਆਂ ਦਾ ਸਰਵੇ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਕਾਫੀ ਮੋਟੀ, ਅਤੇ ਉਹਦੇ ਵਿੱਚੋਂ ਅਸੀਂ ਉਸ ਤੋਂ ਅਗਲਾ ਪ੍ਰੋਸੈਸ ਇਹ ਆ ਵੀ ਅਸੀਂ ਡਿਪਟੀ ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਦੇ ਕੋਲ ਕੇਸ ਪਾਉਂਦੇ ਹਾਂ ਉਹਨਾਂ ਐਂਟਰੀਆਂ ਦੇ। ਇੱਕ ਸੌ ਬਵੰਜਾ ਕੇਸ, ਇੱਕ ਸੌ ਬਵੰਜਾ ਤਰਵੰਜਾ ਜਾਂ ਇੱਕ ਸੌ ਬਵੰਜਾ ਜਾਂ ਇੱਕ ਸੌ ਤਰਵੰਜਾ ਐਂਟਰੀਆਂ ਜਿੰਨੀਆਂ ਵੀ ਹੈਗੀਆਂ, ਉਹਨਾਂ ਦਾ case deputy registrar S A S Nagar central, S A S Nagar, ਉਹਨਾਂ ਦੇ ਕੋਲ ਕੇਸ ਤਿਆਰ ਕਰਕੇ ਪਾ ਦਿੱਤਾ ਗਿਆ, ਆਲਰੇਡੀ ਪਾਇਆ ਹੋਇਆ। ਹੁਣ ਜਿਹੜਾ ਪੈਸੇ ਦੇਣ ਦੀ ਪ੍ਰਕਿਰਿਆ, ਪੈਸੇ ਹਰ ਇੱਕ ਬੰਦੇ ਦਾ ਇੱਕ ਇੱਕ ਪੈਸਾ ਦਿੱਤਾ ਜਾਊਗਾ। ਕੋਈ ਉਹਦੇ ਵਿੱਚ ਕੋਈ ਇਹ ਨਹੀਂ ਹੈ ਵੀ ਕਿਸੇ ਦਾ ਕੋਈ ਪੈਸਾ ਰਹਿ ਜਾਊਗਾ। ਬੈਂਕ ਦੇ ਵੀ ਰੈਪੂਟੇਸ਼ਨ ਦੀ ਗੱਲ ਹੈ, ਪਰ ਉਹਦੇ ਵਿੱਚ ਸਮਾਂ ਜੋ ਕਾਨੂੰਨੀ ਪ੍ਰਕਿਰਿਆ, ਹੁਣ ਦੇਖੋ ਅਦਾਲਤ ਹੈ, ਡਿਪਟੀ ਰਜਿਸਟਰਾਰ ਕੋਆਪਰੇਟਿਵ ਸੁਸਾਇਟੀ ਦੀ ਇੱਕ ਅਦਾਲਤ ਹੈ, ਉਹਨੇ ਅਦਾਲਤ ਨੇ ਫੈਸਲਾ ਕਰਨਾ ਅਤੇ ਆਪਾਂ ਨੇ ਉਸ ਫੈਸਲੇ ਦੀ ਤਮੀਲ ਕਰਦੇ ਹੋਏ, ਉਹਦੀ ਮੰਨਦੇ ਹੋਏ ਆਪਾਂ ਨੇ ਉਹ ਪੇਮੈਂਟਾਂ ਕਰ ਦੇਣੀਆਂ। ਤੁਹਾਨੂੰ ਮੈਂ ਇਹ ਅਸ਼ੋਰ ਕਰਦਾ ਵੀ ਇੱਕ ਇੱਕ ਪੈਸਾ ਮੋੜਿਆ ਜਾਊਗਾ, ਉਹਦੇ ਵਿੱਚ ਕੋਈ ਰਾਏ ਦੋ ਰਾਏ ਨਹੀਂ ਹੈਗੀ। ਜਿਨ੍ਹਾਂ ਦੀ ਜ਼ਿਆਦਾ ਜਲਦੀ ਆ ਜਾਂ ਜਿਹੜੀਆਂ ਐਂਟਰੀਆਂ ਬਿਲਕੁਲ ਸਾਫ਼ ਦਿਖਦੀਆਂ ਵੀ ਆਹ ਖਾਤੇ 'ਚੋਂ ਆਹ ਖਾਤੇ 'ਚ ਚੱਲ ਗਈਆਂ, ਉਹਨਾਂ ਦਾ ਪ੍ਰਾਇਰਟੀ ਦੇ ਉੱਤੇ ਪਹਿਲ ਦੇ ਆਧਾਰ 'ਤੇ ਛੇਤੀ ਪੇਮੈਂਟ ਕਰਵਾਈ ਜਾਏਗੀ। ਮਤਲਬ ਅਗਰ ਛੇਤੀ ਤੋਂ ਛੇਤੀ ਵੀ ਆਪਾਂ ਕਰਾਈਏ ਨਾ, ਦੇਖੋ ਤਿੰਨ ਕੁ ਮਹੀਨੇ ਤਾਂ ਆਰਬਿਟ੍ਰੇਸ਼ਨ ਪ੍ਰੋਸੈਸ ਲੱਗਦਾ, ਪਰ ਡੇਢ ਮਹੀਨੇ 'ਚ ਕਵਾਂਗੇ ਆਪਾਂ ਉਹਨਾਂ ਨੂੰ ਕਿ ਇਹ ਡੇਢ ਕੁ ਮਹੀਨੇ ਦੇ ਵਿੱਚ ਐਂਟਰੀਆਂ ਕੀਤੀਆਂ ਜਾਣ। ਮੈਂ ਵੈਸੇ ਤੁਹਾਨੂੰ ਵੀ ਬੇਨਤੀ ਕਰਦਾ ਕਿ ਬੈਂਕ ਇੱਕ ਸੰਸਥਾ ਹੈਗੀ ਆ ਅਤੇ ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਆ ਉਹ ਸੈਪਰੇਟ ਇੱਕ ਸੰਸਥਾ ਹੈਗੀ ਆ, ਤੁਸੀਂ ਸਾਰੇ ਜਾਣਦੇ ਆ, ਜਿਹਦੇ ਵਿੱਚ ਡਿਪਟੀ ਰਜਿਸਟਰਾਰ, ਜੁਆਇੰਟ ਰਜਿਸਟਰਾਰ, ਉਹ ਇੱਕ ਸੈਪਰੇਟ ਮਹਿਕਮਾ ਚੱਲਦਾ। ਤਾਂ ਉਹ ਫੈਸਲਾ ਡੀ ਆਰ ਸਾਹਿਬ ਵੱਲੋਂ ਕੀਤੇ ਜਾਣਾ, ਜਿਹੜਾ ਕੇਸਾਂ ਦੇ ਫੈਸਲੇ ਆ ਉਹ ਡੀ ਆਰ ਸਾਹਿਬ ਵੱਲੋਂ ਕੀਤੇ ਜਾਣੇ ਆ। ਤੁਹਾਡੇ ਵਿੱਚੋਂ ਕੁਛ ਨੁਮਾਇੰਦੇ ਡੀ ਆਰ ਸਾਹਿਬ ਨੂੰ ਵੀ ਬੇਨਤੀ ਕਰ ਸਕਦੇ ਨੇ ਜਾ ਕੇ, ਠੀਕ ਹੈ ਜੀ। ਬਾਕੀ ਡੇਢ ਕੁ ਮਹੀਨਾ ਦਾ ਮੈਂ ਤੁਹਾਨੂੰ ਕਹਿੰਦਾ ਵੀ ਜਿਹੜੀਆਂ ਜਿਹੜੇ ਜਿਹੜੇ ਕੇਸਾਂ ਦੇ ਵਿੱਚ ਜਿਹੜੇ ਕੇਸਾਂ ਦੇ ਵਿੱਚ ਬਿਲਕੁਲ ਸਾਫ਼ ਦਿਖ ਰਿਹਾ, ਉਹਨਾਂ ਦੇ ਵਿੱਚ ਡੇਢ ਕੁ ਮਹੀਨੇ ਦੇ ਵਿੱਚ ਇਹ ਆਪਾਂ ਕੋਸ਼ਿਸ਼ ਕਰਾਂਗੇ ਕਿ ਡੇਢ ਕੁ ਮਹੀਨੇ 'ਚ ਇਹਨਾਂ ਨੂੰ ਪੈਸੇ ਦਿੱਤੇ ਜਾਣ। ਪੈਸੇ ਭਾਵੇਂ ਰਿਕਵਰ ਹੋਣ ਜਸਵੀਰ ਸਿੰਘ ਤੋਂ, ਭਾਵੇਂ ਨਾ ਹੋਣ, ਉਹ ਬੈਂਕ ਬੈਂਕ ਦੇ ਕੋਲ ਬਥੇਰੇ ਪੈਸੇ ਆ ਜੀ, ਆਪਾਂ ਪੇ ਕਰ ਦੇਣੇ ਆ, ਉਹਦੇ ਵਿੱਚ ਕੋਈ ਸਮੱਸਿਆ ਨਹੀਂ ਹੈਗੀ। ਜੋ ਐਕਸ਼ਨ ਪੁਲਿਸ ਨੇ ਕੀਤਾ ਜੀ ਉਹ ਬਹੁਤ ਹੀ ਵਧੀਆ ਕੀਤਾ। ਇੰਨੀ ਛੇਤੀ ਕਦੇ ਵੀ ਐਕਸ਼ਨ ਨਹੀਂ ਹੁੰਦਾ, ਇੰਨੀ ਛੇਤੀ ਕਦੇ ਵੀ ਅਰੈਸਟ ਨਹੀਂ ਪੈਂਦੀ, ਇੰਨੀ ਛੇਤੀ ਕਦੇ ਵੀ ਬੰਦੇ ਨਹੀਂ ਫੜੇ ਜਾਂਦੇ। ਬਹੁਤ ਵਧੀਆ ਕੰਮ ਕੀਤਾ ਜੀ ਉਹਨਾਂ ਨੇ। ਅਤੇ ਇਸ ਤੋਂ ਬਿਨਾਂ ਮੈਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਦੇਖੋ, ਮਾਡਰਨ ਤਰੀਕਾ ਹੈ, ਸਾਰਿਆਂ ਦੇ ਕੋਲ ਮੋਬਾਈਲ ਹੁੰਦੇ ਆ। ਅਸੀਂ ਬਾਰ-ਬਾਰ ਕੈਂਪ ਲਾਉਂਦੇ ਹਾਂ। ਜਦੋਂ ਵੀ ਤੁਸੀਂ ਪੈਸਾ ਜਮ੍ਹਾਂ ਕਰਾਉਂਦੇ ਹੋ ਬੈਂਕ ਦੇ ਵਿੱਚ ਜਾਂ ਤੁਸੀਂ ਬੈਂਕ ਦੇ ਵਿੱਚੋਂ ਪੈਸਾ ਕਢਾਉਂਦੇ ਆ, ਤੁਹਾਡੇ ਮੋਬਾਈਲ ਦੇ ਉੱਤੇ ਐਸ ਐਮ ਐਸ ਆਉਂਦਾ ਨਾਲ ਦੀ ਨਾਲ। ਤੁਹਾਡੇ ਮੋਬਾਈਲ 'ਤੇ ਕਿਉਂ ਨਹੀਂ ਆਉਂਦਾ? ਜਦੋਂ ਤੁਸੀਂ ਪੈਸੇ ਜਮ੍ਹਾਂ ਕਰਾਉਣ ਗਏ ਸੀਗੇ, ਤੁਹਾਡੇ ਮੋਬਾਈਲ 'ਤੇ ਐਸ ਐਮ ਐਸ ਕਿਉਂ ਨਹੀਂ ਆਇਆ? ਜਦੋਂ ਤੁਸੀਂ ਪੈਸੇ ਕਢਾਉਣ ਗਏ ਸੀਗੇ, ਤੁਹਾਡੇ ਮੋਬਾਈਲ 'ਤੇ ਐਸ ਐਮ ਐਸ ਕਿਉਂ ਨਹੀਂ ਆਇਆ? ਕਿਉਂਕਿ ਤੁਸੀਂ ਲਵਾਇਆ ਨਹੀਂ। ਇਸ ਟੈਕਨੋਲੋਜੀ ਨੂੰ ਯੂਜ਼ ਕਰੋ। ਜੇ ਕਿਸੇ ਕੋਲ ਜੇ ਕਿਸੇ ਕੋਲ ਮੋਬਾਈਲ ਨਹੀਂ ਹੈਗਾ ਬੰਦੇ ਕੋਲ, ਆਪਣੇ ਮੁੰਡੇ ਦਾ ਨੰਬਰ ਦੇ ਦਿਓ ਜੀ, ਆਪਣੇ ਕਿਸੇ ਰਿਸ਼ਤੇਦਾਰ ਦਾ ਨੰਬਰ ਦੇ ਦਿਓ।